ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ amritsar ਤੋਂ। ਕੱਲ ਬੀਤੇ ਦਿਨ ਜੋ ਧਰਮਜੀਤ ਦੀ ਹੱਤਿਆ ਕਰ ਦਿੱਤੀ ਗਈ ਸੀ, ਉਸ ਦੀ CCTV ਦੀ ਜਿਹੜੀ ਐਕਸਕਲੂਸਿਵ CCTV ਸਾਹਮਣੇ ਆਈ ਹੈ ਔਰ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਧਰਮਾ ਦਾ ਕਤਲ ਕੀਤਾ ਗਿਆ ਹੈ ਹਮਲਾਵਰਾਂ ਵੱਲੋਂ। ਫਿਲਹਾਲ ਤਸਵੀਰਾਂ ਲਗਾਤਾਰ CCTV ਕੈਮਰੇ ਦੀਆਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਕਾਰ ਦੇ ਵਿੱਚ, ਚਿੱਟੀ ਕਾਰ ਦੇ ਵਿੱਚ ਧਰਮਾ ਬੈਠਾ ਹੋਇਆ ਸੀ ਔਰ ਦੱਸਿਆ ਜਾ ਰਿਹਾ ਕਿ ਘਰ ਦੇ ਬਾਹਰ ਹਲੇ ਪਹੁੰਚਿਆ ਹੀ ਸੀਗਾ ਔਰ ਕਾਰ ਨੂੰ ਸਾਈਡ ਤੇ ਲਗਾ ਰਿਹਾ ਸੀ। ਇਸੇ ਦੌਰਾਨ ਮੋਟਰਸਾਈਕਲ ਸਵਾਰਾਂ ਨੇ ਪਹਿਲਾਂ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਲਗਾਤਾਰ ਕਈ ਫਾਇਰ ਕਰ ਦਿੱਤੇ ਔਰ ਗੱਡੀ ਜਿਹੜੀ ਹੈ, ਜਿਸ ਤੇ ਵੀ ਗੱਡੀ 'ਚ ਬੈਠਾ ਹੋਇਆ ਸੀਗਾ ਧਰਮਾ, ਉਹ ਗੱਡੀ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਔਰ ਬੇਕਾਬੂ ਹੋ ਕੇ ਬੈਕ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਨੇ ਉਹ ਉਸ ਦੇ ਨਾਲ ਟਕਰਾਉਂਦੀ ਹੈ। ਫਿਲਹਾਲ ਮਹੱਲੇ ਵਾਲੇ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ ਜਦੋਂ ਇਹਨਾਂ ਦੀ ਸ਼ੋਰ ਦੀ ਆਵਾਜ਼ ਆਉਂਦੀ ਹੈ ਔਰ ਧਰਮਾ ਦੀ ਜਿਹੜੀ ਧਰਮ ਪਤਨੀ ਹੈ ਉਹ ਉਸ ਵੇਲੇ ਉੱਥੇ ਮੌਜੂਦ ਸੀਗੀ ਜਦੋਂ ਇਹ ਫਾਇਰਿੰਗ ਹੋਈ ਹੈ, ਇੱਕ ਸਾਈਡ ਤੇ ਖੜੀ ਸੀ ਔਰ ਉਹ ਵੀ ਨੱਠਦੀ ਹੋਈ ਨਜ਼ਰ ਆ ਰਹੀ ਹੈ ਕਾਰ ਦੇ ਕੋਲ। ਔਰ ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। amritsar ਦੇ ਵਿੱਚ ਵੱਡੀ